Navjot Kaur Sidhu ਚਰਚਾ ਦੇ ਵਿੱਚ ਹੈ ਤੇ ਜਿਹਦੇ ਵਿੱਚ ਬਈ ਇੱਕ ਪਾਸੇ 500 ਕਰੋੜ ਦੇ ਕੇ ਸੀਐਮ ਬਣਨ ਦਾ ਇੱਕ ਬਿਆਨ ਆਇਆ ਸੀ ਸਾਹਮਣੇ, ਤੇ ਪਰ ਹੁਣ ਇਹਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਹੁਣ ਤੱਕ ਦੇ, ਜਿਹੜੀ ਕਿ ਪਲਟਵਾਰ ਨਵਜੋਤ ਕੌਰ ਸਿੱਧੂ ਦਾ ਹੋਰ ਕਈ ਲੀਡਰਾਂ ਤੇ। ਪਹਿਲਾਂ ਆਪਾਂ ਵੀਡੀਓ ਸੁਣਾ ਦਈਏ ABC Punjab channel ਬੰਨੀਓ, ਫਿਰ ਕਰਾਂਗੇ ਅੱਗੇ ਗੱਲਬਾਤ। ਤਾਂ ਸੁਣੋ ਵੀਡੀਓ।
ਸਿੱਧੂ ਆਪਣੇ ਬਿਆਨ ਨੂੰ ਲੈ ਕੇ ਚਰਚਾ ਦੇ ਵਿੱਚ ਨੇ। ਉਹਨਾਂ ਨੇ Sukhjinder Singh Randhawa ਤੇ ਇਲਜ਼ਾਮ ਲਾਏ, ਉਹਨਾਂ ਨੇ ਲੀਗਲ ਨੋਟਿਸ ਭੇਜ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਅਨਿਲ ਜੋਸ਼ੀ ਤੇ ਵੀ ਇਲਜ਼ਾਮ ਲਾਏ ਕਿ ਉਹਨਾਂ ਨੇ ਪੈਸੇ ਦੇ ਕੇ ਅਹੁਦੇਦਾਰੀ ਲਈ ਹੈ, ਜਿਸ ਕਰਕੇ ਅਨਿਲ ਜੋਸ਼ੀ ਦਾ ਬਿਆਨ ਆਇਆ ਕਿ ਮੈਂ ਵੀ ਉਹਨਾਂ ਨੂੰ ਲੀਗਲ ਨੋਟਿਸ ਭੇਜਾਂਗਾ। ਪਰ ਹੁਣ ਨਵਜੋਤ ਕੌਰ ਸਿੱਧੂ ਦਾ ਪਲਟਵਾਰ ਸਾਹਮਣੇ ਆਇਆ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਹੁਣ ਨਵਜੋਤ ਕੌਰ ਸਿੱਧੂ ਦਾ ਜਿਹੜਾ ਬਿਆਨ ਸਾਹਮਣੇ ਆਇਆ ਹੈ, ਉਹ ਕੀ ਹੈ?
ਅਸਲ ਦੇ ਵਿੱਚ ਨਵਜੋਤ ਕੌਰ ਸਿੱਧੂ ਹੋਣਾਂ ਨੇ ਅਜਿਹਾ ਬਿਆਨ ਦਿੱਤਾ ਜਿਹਦੇ 'ਚ ਉਹ ਕਰਕੇ ਬੁਰੀ ਤਰ੍ਹਾਂ ਫਸੇ ਹੋਏ ਨੇ ਔਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਮੁਅੱਤਲ ਵੀ ਕਰ ਦਿੱਤਾ ਪਾਰਟੀ ਦੇ ਵਿੱਚੋਂ ਅਗਲੇ ਹੁਕਮਾਂ ਤੱਕ। ਲੇਕਿਨ ਜਿਹੜੇ ਇਹ ਲਗਾਤਾਰ ਇਲਜ਼ਾਮ ਲਗਾ ਰਹੇ ਸੀ, ਉਹਨਾਂ ਇਲਜ਼ਾਮਾਂ ਦੇ ਚੱਲਦਿਆਂ ਹੀ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ Sukhjinder Singh Randhawa ਹੋਣਾਂ ਨੇ ਉਹਨਾਂ ਨੂੰ ਨੋਟਿਸ ਕਾਨੂੰਨੀ ਭੇਜਿਆ ਸੀ ਤੇ ਹੁਣ ਨਾਲ ਦੀ ਨਾਲ ਉਸ ਤੋਂ ਬਾਅਦ ਜ਼ਿਲ੍ਹਾ ਕਾਂਗਰਸ ਸ਼ਹਿਰੀ ਅੰਮ੍ਰਿਤਸਰ ਦੇ ਪ੍ਰਧਾਨ ਸੌਰਵ ਮਦਾਨ ਨੇ ਵੀ ਨਵਜੋਤ ਕੌਰ ਸਿੱਧੂ ਹੋਣਾਂ ਤੇ ਬਹੁਤ ਸਾਰੇ ਗੰਭੀਰ ਦੋਸ਼ ਲਗਾਏ ਸੀ। ਉਹਨਾਂ ਨੇ ਦਾਅਵਾ ਕੀਤਾ ਸੀ, ਮਿੱਠੂ ਮਦਾਨ, ਜਿਨ੍ਹਾਂ ਦਾ ਪੂਰਾ ਨਾਮ ਸੌਰਵ ਮਦਾਨ ਆ, ਕਿ ਨਵਜੋਤ ਕੌਰ ਸਿੱਧੂ ਨੇ 2017 ਚ ਕੌਂਸਲਰਾਂ ਨੂੰ ਟਿਕਟਾਂ ਵੇਚੀਆਂ ਸੀ। ਇਲਜ਼ਾਮ ਲਗਾਇਆ ਸੀ ਕਿ ਹਰੇਕ ਟਿਕਟ ਲਈ ਉਸਨੇ 15 ਤੋਂ 32 ਲੱਖ ਰੁਪਏ ਲਏ ਨੇ। ਹੁਣ ਜਦੋਂ ਨਵਜੋਤ ਕੌਰ ਸਿੱਧੂ ਤੇ ਵੀ ਇਲਜ਼ਾਮ ਲੱਗਣੇ ਸ਼ੁਰੂ ਹੋਏ ਨਾ, ਤੇ ਉਹਨਾਂ ਨੇ ਵੀ ਹੁਣ Sukhjinder Singh Randhawa ਅਤੇ ਮਿੱਠੂ ਮਦਾਨ ਨੂੰ ਵੀ ਕਾਨੂੰਨੀ ਨੋਟਿਸ ਭੇਜ ਦਿੱਤੇ ਨੇ। ਉਹਨਾਂ ਨੇ ਬੀਤੇ ਦਿਨੀ ਦੋ ਕਾਨੂੰਨੀ ਨੋਟਿਸ ਭੇਜੇ ਨੇ। ਅਗਰ Sukhjinder Singh Randhawa ਦੇ ਕਾਨੂੰਨੀ ਨੋਟਿਸ ਦੇ ਜਵਾਬ ਦੀ ਗੱਲ ਕਰੀਏ ਤਾਂ ਜਿਹਦੇ ਚ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਉਹਦੇ ਚ ਉਹਨਾਂ ਨੇ ਘੱਟੋ ਘੱਟ ਰਾਜਸਥਾਨ ਦੇ ਚੈਨਲਾਂ ਦੀਆਂ ਵੀਡੀਓ ਕਲਿੱਪ ਅਤੇ ਅਖਬਾਰਾਂ ਦੀਆਂ ਕਟਿੰਗ ਲਗਾਈਆਂ ਜਿਹੜੀਆਂ Sukhjinder Singh Randhawa ਹੋਣਾਂ ਤੇ ਇਲਜ਼ਾਮ ਲੱਗੇ ਸੀ। ਤੇ ਉਹਦੇ ਤੇ ਹੀ ਉਹਨਾਂ ਨੇ ਜਵਾਬ ਦਿੰਦੇ ਹੋਏ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਅਗਰ ਤੁਸੀਂ ਇਹ ਕਾਨੂੰਨੀ ਨੋਟਿਸ ਵਾਪਸ ਨਾ ਲਿਆ ਤਾਂ ਫਿਰ ਤੁਹਾਡੇ ਉੱਪਰ ਹਰਾਸਮੈਂਟ ਦਾ ਕੇਸ ਦਰਜ ਕੀਤਾ ਜਾਊਗਾ। ਉਹਨੇ ਕਿਹਾ ਕਿ ਮੈਂ ਜਿਹੜੇ ਤੱਥ ਸੌਂਪੇ ਨੇ, ਇਹ ਸਬੂਤ ਉਹ ਨੇ ਜਿਹੜੇ ਰਾਜਸਥਾਨ ਦੇ ਹੀ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਬਿਆਨ ਉੱਥੋਂ ਦੀਆਂ ਵੱਖ-ਵੱਖ ਅਖਬਾਰਾਂ ਦੇ ਵਿੱਚ ਛਪੇ ਸੀ, ਉਹਨਾਂ ਦੇ ਆਧਾਰ ਤੇ ਹੀ ਤੁਹਾਡੇ ਤੇ ਇਹ ਗੱਲ ਕੀਤੀ ਗਈ ਹੈ। ਤੇ ਅਗਰ ਤੁਸੀਂ 7 ਦਿਨਾਂ ਦੇ ਵਿੱਚ ਵਿੱਚ ਨੋਟਿਸ ਨਾ ਵਾਪਸ ਲਿਆ ਤਾਂ ਫਿਰ ਤੁਹਾਡੇ ਖਿਲਾਫ ਹਰਾਸਮੈਂਟ ਕਰਨ ਦੇ ਤਹਿਤ ਕ੍ਰਿਮੀਨਲ ਕੇਸ ਰਜਿਸਟਰਡ ਕਰਵਾਇਆ ਜਾਊਗਾ। ਇਹ ਕਾਫੀ ਲੰਮਾ ਚੌੜਾ ਲੀਗਲ ਨੋਟਿਸ ਕਰੀਬ 26-27 ਪੇਜ ਦਾ ਨਵਜੋਤ ਕੌਰ ਸਿੱਧੂ ਹੋਣਾਂ ਵੱਲੋਂ Sukhjinder Singh Randhawa ਹੋਣਾਂ ਨੂੰ ਭੇਜਿਆ ਗਿਆ। ਔਰ ਜਿੱਥੋਂ ਤੱਕ ਮਿੱਠੂ ਮਦਾਨ ਦੀ ਗੱਲ ਕੀਤੀ ਜਾਵੇ, ਜਿਹੜੇ ਕਿਸੇ ਸਮੇਂ ਸਿੱਧੂ ਪਰਿਵਾਰ ਦੇ ਬਹੁਤ ਖਾਸ ਸਨ ਤੇ ਜਿਹੜੇ ਇਸ ਟਾਈਮ ਜ਼ਿਲ੍ਹਾ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਉਹਨਾਂ ਨੇ ਬੀਤੇ ਦਿਨ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਸੀ ਕਿ 2017 ਵਿੱਚ ਕਾਂਗਰਸੀ ਉਮੀਦਵਾਰਾਂ ਨੂੰ ਪੈਸੇ ਦੇ ਕੇ ਬਦਲੇ ਨਗਰ ਨਿਗਮ ਚੋਣਾਂ ਲਈ ਟਿਕਟਾਂ ਦਿੱਤੀਆਂ ਗਈਆਂ ਸੀ। ਉਹਨਾਂ ਕਿਹਾ ਕਿ ਕੁਝ ਤੋਂ ਤਾਂ 15 ਲੱਖ ਰੁਪਏ ਵਸੂਲੇ ਗਏ ਸੀ, ਜਦੋਂ ਕਿ ਕੁਝ ਤੋਂ 32 ਲੱਖ ਰੁਪਏ ਤੱਕ ਵਸੂਲੇ ਗਏ ਸੀ। ਉਹਨਾਂ ਕਿਹਾ ਕਿ
ਹਾਂਜੀ, ਹੁਣ ਤੱਕ ਦੀ ਅਪਡੇਟ ਤੁਸੀਂ ਸੁਣ ਰਹੇ ਹੋ ਵੀ ਜਿਹੜੇ ਕਿ ਇਹ ਆਪਸ ਵਿੱਚ ਲੀਡਰਾਂ ਵਿੱਚ ਵੱਡੇ ਪਾੜ ਪੈ ਗਏ, ਇੱਕ ਦੂਜੇ ਦੀਆਂ ਪੋਲਾਂ ਖੁੱਲ੍ਹਣ ਜਾ ਰਹੀਆਂ। ਤਾਂ ਹੁਣ ਜਿਹੜੀਆਂ ਇਹ ਸੀਟਾਂ ਵੇਚਦੇ ਆ, ਕੋਈ 32 ਲੱਖ ਰੁਪਈਆ ਕਿਹਾ ਜਾਂਦਾ, ਕਦੇ ਇਹ ਜਿਵੇਂ ਪਹਿਲਾਂ ਇੱਕ ਵੀਡੀਓ 'ਚ ਮੈਂ ਸੁਣਿਆ ਸੀ ਕਦੋਂ 14-15 ਲੱਖ ਰੁਪਏ ਦੇ ਵਿੱਚ ਸੀਟਾਂ ਆਪਸ ਵਿੱਚ ਵੇਚੀਆਂ ਜਾਂਦੀਆਂ। ਤੇ ਹੁਣ ਇਹ ਬਈ ਪੂਰੀ ਗੱਲਬਾਤ ਨੂੰ ਲੈ ਕੇ ਹੁਣ ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ, ਪੰਜਾਬ ਦੇ ਲੋਕਾਂ ਨੂੰ ਹੀ ਪੁੱਛਣਾ ਚਾਹੁੰਦਾ ਵੀ ਤੁਹਾਡਾ ਇਹਨਾਂ ਲੀਡਰਾਂ ਬਾਰੇ ਕੀ ਖਿਆਲ ਆ, ਤਾਂ ਆਪਣੇ ਤੁਸੀਂ ਵੀ ਕਮੈਂਟ ਜ਼ਰੂਰ ਰੱਖੋ। ਇਹ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਸਾਡੇ ਪੰਜਾਬ ਦੇ ਲੋਕ ਲੀਡਰਾਂ ਬਾਰੇ ਕੀ ਕਹਿਣਾ। ਹੁਣ ਜਿਹੜੀ Navjot Kaur Sidhu, ਇਹਨਾਂ ਵੱਲੋਂ ਕਿਹਾ, ਇੱਕ ਸਵਾਲ ਨੇ ਫਸਾ ਦਿੱਤਾ ਗਿਆ ਇਹਨਾਂ ਨੂੰ, ਜਿਹੜਾ 500 ਕਰੋੜ ਦਾ ਸਵਾਲ ਵੀ 500 ਕਰੋੜ ਦੇ ਕੇ ਜੋ ਸੀਐਮ ਬਣ ਜਾਓ। ਤਾਂ ਹੁਣ ਇਹ ਅੱਗੋਂ Sukhjinder Singh Randhawa ਨੇ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਇਹ ਲੀਗਲ ਨੋਟਿਸ ਭੇਜੇ ਜਾਂਦੇ, 7 ਦਿਨਾਂ ਦੇ ਵਿੱਚ ਵਿੱਚ ਮਾਫੀ ਮੰਗੋ, ਤਾਂ ਨਹੀਂ ਅਸੀਂ ਆਪਣੀ ਕਾਰਵਾਈ ਕਰਾਂਗੇ। ਉਦੋਂ ਬਾਅਦ ਪਲਟਵਾਰ ਨਵਜੋਤ ਕੌਰ ਦਾ। ਤਾਂ ਬਾਈ ਇਹਨਾਂ ਦੇ ਵਿੱਚ ਹੁਣ ਇੱਕ ਲੀਡਰ ਨਹੀਂ, ਕਈ ਜਣਿਆਂ ਦੇ ਨਾਮ ਤੁਹਾਨੂੰ ਸੁਣਾਈ ਦਿੱਤੇ ਗਏ ਆ। ਤੇ ਹੁਣ ਇਹਦੇ ਵਿੱਚ ਕੌਣ-ਕੌਣ ਫਸਣ ਜਾ ਰਹੇ ਆ, ਪੂਰੀ ਗੱਲ ਦੇ ਖੁਲਾਸੇ ਅਗਲੀ ਵੀਡੀਓ ਦੇ ਵਿੱਚ ਆਪਾਂ ਰੱਖ ਦੇਵਾਂਗੇ। ਤੇ ਪਰ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ, ਇਹ ਲੀਡਰਾਂ ਨੂੰ ਲੈ ਕੇ, ਆਪਣੇ ਜਿਹੜੇ ਭੋਲੇ ਭਾਲੇ ਲੋਕ ਆ, ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ, ਸਿਰਫ ਵੋਟ ਪਾ ਕੇ ਘਰਾਂ ਦੇ ਵਿੱਚ ਆ ਜਾਂਦੇ ਆ। ਬਾਅਦ ਦੇ ਵਿੱਚ ਇਹਨਾਂ ਨੂੰ ਨਹੀਂ ਪਤਾ ਵੀ ਲੀਡਰ ਇੱਕ ਦੂਜੇ ਨਾਲ ਟਿਕ-ਮਿਕ ਕਿਵੇਂ ਕਰਦੇ ਆ, ਉੱਧਰੋਂ ਉੱਧਰੀ ਸੀਟਾਂ ਕਿਵੇਂ ਵਿਕਦੀਆਂ। ਆਪਣੀਆਂ ਤਾਂ ਅੱਖਾਂ ਹੁਣ ਖੁੱਲ੍ਹਦੀਆਂ। ਸਾਡੇ ਪੰਜਾਬ ਦੇ ਲੋਕ ਤਾਂ ਇੰਨੇ ਭੋਲੇ ਆ, ਇੱਕ ਵਾਰ ਵੋਟਾਂ ਦਾ ਸਮਾਂ ਲੰਘ ਗਿਆ, ਪਾਤੀਆਂ, ਉਦੋਂ ਉਦੋਂ ਵਾਹ ਵਾਹ ਜ਼ਰੂਰ ਹੁੰਦੀ ਹੈ, ਉਦੋਂ ਹਰ ਕਿਸੇ ਦੇ ਪੈਰੀਂ ਹੱਥ ਵੀ ਲਾਏ ਜਾਂਦੇ ਲੀਡਰਾਂ ਵੱਲੋਂ, ਵੱਡੇ ਵੱਡੇ ਲੀਡਰਾਂ ਵੱਲੋਂ ਘਰੇ ਪਹੁੰਚਿਆ ਜਾਂਦਾ, ਜਮਾਂ ਗਰੀਬ ਤੋਂ ਗਰੀਬ ਕੋਲੇ ਘਰੇ ਜਾਣਗੇ ਵੋਟਾਂ ਮੰਗਣ। ਤੇ ਪਰ ਜਦੋਂ ਵੋਟਾਂ ਪੈ ਗਈਆਂ, ਉਦੋਂ ਬਾਅਦ ਕੌਣ ਤੂੰ ਕੌਣ ਤੇ ਮੈਂ ਕੌਣ, ਇਹ ਗੱਲਾਂ ਹੋ ਜਾਂਦੀਆਂ। ਤੇ ਪਰ ਸਾਡੇ ਪੰਜਾਬ ਦੇ ਲੋਕ, ਹੁਣ ਮੈਂ ਇਹੀ ਕਹਿਣਾ ਚਾਹੁੰਦਾ, ਜੋ ਵੀ ਵੀਡੀਓ ਦੇਖ ਰਿਹਾ ਬਈ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਆਪਸ ਵਿੱਚ ਲੀਡਰ ਇਹ ਹੁਣ ਪੂਰੇ ਆਪਸ ਵਿੱਚ ਪਾੜ ਪੈ ਗਏ, ਇੱਕ ਦੂਜੇ ਦੇ ਖੁਲਾਸੇ ਹੁਣ ਇਹ ਹੋਣਗੇ, ਇੱਕ ਦੂਜੇ ਦੀਆਂ ਪੋਲਾਂ ਖੁੱਲ੍ਹਣੀਆਂ ਵੀ ਕਿਹੜੇ ਨੇ ਕਿੱਥੇ ਕੀ ਕੁਝ ਕਰਿਆ ਤੇ ਕਿਹੜੇ ਨੇ ਕਿੰਨੀਆਂ ਸੀਟਾਂ ਵੇਚੀਆਂ, ਕਿੰਨੇ ਪੈਸੇ ਲਏ ਇੱਕ ਦੂਜੇ ਤੋਂ। ਪੂਰੀ ਗੱਲ ਦੇ ਖੁਲਾਸੇ ਇਸ ਵੀਡੀਓ ਦੇ ਵਿੱਚ ਹੁਣ ਤੱਕ ਦੇ ਜਿਹੜੇ ਕਿ ਤੁਸੀਂ ਸੁਣੀ ਲਈ ਆ, ਪਰ ਅਗਲੀ ਵੀਡੀਓ ਦੇ ਵਿੱਚ ਹੋਰ ਵੀ ਧਮਾਕੇਦਾਰ ਆਪਾਂ ਸਵਾਲ ਖੜ੍ਹੇ ਹੋਣਗੇ। ਪਤਾ ਕਿਉਂ? ਕਿਉਂਕਿ ਇਹਦੇ ਵਿੱਚ ਇੱਕ ਦੂਜੇ ਦੀਆਂ ਪੋਲਾਂ ਹੁਣ ਇਹਨਾਂ ਦੀਆਂ ਇਹਨਾਂ ਨੇ ਖੋਲ੍ਹਤੀਆਂ, ਹੁਣ ਹੋਰ ਪਤਾ ਨਹੀਂ ਇੱਕ ਦੂਜੇ ਦੇ ਕਿੰਨੇ ਕੁ ਹੋਰ ਖੁਲਾਸੇ ਹੋਣੇ ਬਾਕੀ ਆ। ਤਾਂ ਜਿਹੜੀ ਹੁਣ ABC Punjab channel ਬਣੀ ਹੁਣ ਤੱਕ ਦੀ ਲੇਟੈਸਟ ਖਬਰ ਸੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟਾਈਮ। ਧੰਨਵਾਦ।